ਇਹ ਜਿਹੜੇ ਇੰਨਾ ਵਿੱਚ ਕੋਈ ਜਿਹੜੇ ਕਿਸਾਨ ਕੱਲ੍ਹ ਕੇ ਪਰਸੋਂ ਵੀ ਗ੍ਰਿਫਤਾਰ ਕਿਥੇ ਕਿਥੇ ਹੋ ਕੀ ਕਾਰਨ ਹੋਇਆ ਇਹ ਜਿਹੜੇ ਕੱਲ ਕਿਸਾਨ ਗ੍ਰਿਫਤਾਰ ਕਰੇ ਸੀਗੇ ਜਿਲ੍ਹਾ ਸੰਗਰੂਰ ਦੇ ਤੇ ਫਰੋਜਪੁਰ ਦੀ ਉਹ ਕਿਸਾਨ ਇਹਨਾਂ ਨੇ ਫਰੋਜ ਸੰਗਰੂਰ ਵਾਲੇ ਦਾ ਮਸਤੋਆਣਾ ਸਾਹਿਬ ਅੱਗੇ ਲੰਗਰ ਛਕ ਲੋ ਲੰਗਰ ਛਕਣ ਲੱਗ ਗਏ ਜਦੋਂ ਉਹ ਤੇ ਬੱਸਾਂ ਭਜਾ ਲੇ ਉਹ ਤੋਂ ਮਸਤੋਆਣੇ ਤਾਰ ਤੇ ਫਰੋਜਪੁਰ ਵਾਲੇ ਫਰੋਜਪੁਰ ਦੇ ਨੇੜੇ ਕਰਕੇ ਤਾਰ ਤੇ ਯਾਨੀ ਕਿ ਕਈ ਜਿਹੜੀ ਬੰਦੇ ਕੋਲੇ ਕਰਾਇਆ ਵੀ ਨਹੀਂ ਹੁੰਦਾ ਜਦੋਂ ਪਤਾ ਵੀ ਅਸੀਂ ਕਿਰਪਾ ਦੇਣ ਚਾਹੁੰਦੇ ਆ ਉਹ ਬੰਦਾ ਉਹੋ ਜਿਹਾ ਸਮਾਨ ਲੈ ਕੇ ਆਉਂਦਾ ਲੈ ਕੇ ਨਹੀਂ ਆਉਂਦਾ ਤੇ ਉਹ ਬਹੁਤ ਵੱਡੀ ਮਤਲਬ ਗਲਤੀ ਹੈ ਪ੍ਰਸ਼ਾਸਨ ਦੀ ਜਾਂ ਉਹਨਾਂ ਨੂੰ ਘਰੋਂ ਘਰੀ ਛੱਡ ਕੇ ਜਾਂਦੇ ਜਾਂ ਇੱਥੇ ਇੱਥੋਂ ਕਿਉਂ ਲੈ ਕੇ ਗਏ ਜੇ ਉਹਨਾਂ ਨੂੰ ਰਾਤ ਨੂੰ ਛੱਡਣਾ ਜਿੱਥੋਂ ਦੇ ਉਹਨਾਂ ਦੇ ਆਰਡਰ ਹੋਏ ਸੀ ਉਤੋਂ ਛੱਡਦੇ ਜੇਲ੍ਹ ਚੋਂ ਲੈ ਕੇ ਜਾਂਦੇ ਇਹ ਕਹਿੰਦੇ ਸੀ ਕਹਿੰਦੇ ਸਾਡੇ ਸਮਾਨ ਵਿੱਚ ਉੱਥੇ ਸਿੱਟਦੇ ਸੀ ਉਹਨਾਂ ਚੋਂ ਸਮਾਨ ਵੀ ਚੋਰੀਓ ਹਾਂਜੀ ਬੈਗ ਵੀ ਲਾ ਕੇ ਸਿੱਟਿਆਈ ਉਹ ਦੱਸਦੇ ਸੀ 10 ਬੰਦੇ ਮਤਲਬ ਰੋਟੀ ਖਾਣ ਜਾਵੜੇ ਸੀ ਇੱਕ ਅੱਧਾ ਬੰਦਾ ਵਿੱਚ ਭਾ ਓ ਮਤਲਬ ਉਹਨੂੰ ਭੇਚੜ ਕੇ ਤਾਰਤਾ ਥੱਲੇ ਮੁੜ ਕੇ ਬੈਕ ਸਟ ਕੇ ਤੇ ਗੱਡੀ ਲੈ ਕੇ ਲੱਗਦਾ ਕਿ ਤੁਹਾਡੀ ਅਗਵਾਈ ਕਰਤ ਵਾਲਾ ਹਮ ਕੋਈ ਜਿਹੜਾ ਮੇਨ ਹੈ ਉਹ ਨਹੀਂ ਰਿਹਾ ਪ੍ਰਸ਼ਾਸਨ ਦਾ ਤੁਹਾਡੇ ਪ੍ਰਸ਼ਾਸਨ ਦੇ ਤੁਹਾਡੇ ਜਿਹੜਾ ਇਸ ਨਾਲ ਕੋਈ ਅਸਰ ਨਹੀਂ ਹੋ ਰਿਹਾ ਨਹੀਂ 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 ਅਗਵਾਈ ਤਾਂ ਐਸਕੇਮ ਨੇ ਵੱਲੋਂ ਕਾਲ ਸੀ ਕੱਲ ਦੀ ਐਸਕੇਮ ਨੇ ਕਾਲ ਦਿੱਤੀ ਜਿਹੜੇ ਅਸੀਂ ਪੁਤਲੇ ਭੁਕੇ ਹਾਂ ਹਾਂ ਜੀ ਅਗਵਾਈ ਤਾਂ ਸਾਡੇ ਡੱਲੇ ਵਾਲਾ ਸਾਬ ਕਰਦੇ ਆ ਜੋ ਸਾਨੂੰ ਆਦੇਸ਼ ਦਿੰਦੇ ਆ ਅਸੀਂ ਉਹਦੇ ਤੇ ਪੂਰਾ ਉਤਦੇ ਆਜ ਕਿੰਨੇ ਕਰਪਦਾਰ ਕਿਤੇ ਗਏ ਅੱਜ 17 ਜਣੇ ਦਾ ਅੱਜ ਇਹ ਹੋ ਗਏ ਜੀ ਤੇ ਬਾਕੀ ਜਿਹੜੇ ਪਟਿਆਲੇ ਵਾਲੇ ਪਿੱਛੇ ਬੱਸ ਖਰਾਬ ਹੈ 10 15 ਜਣੇ ਉਹ ਮਤਲਬ 10 ਦੇ ਛਿਆਂ ਦੇ ਵੀ 10 15 ਜਣੇ ਉਹਨਾਂ ਦੇ ਬੱਸਾਂ ਢਿਆਈ ਆ ਗਈ ਸੀ ਖਰਾਬ ਆਉਂਦੇ ਸੀ ਪਹੁੰਚ ਰਹੇ 2 ਘੰਟੇ ਬਾਅਦ ਇਹ ਕਰ ਬਦਾਰ ਕਹਿੰਦਾ ਲਗਾਤਾਰ ਜਾਰੀ ਲਗਾਤਾਰ ਜਾਰੀ ਰਹਿਣੀਆਂ ਹੈ ਜਿੰਨਾ ਚਿਰ ਤੁਸੋਂ ਖਾਣੇ ਵਾਲਾ ਮਸਲਾ ਕੋਈ ਸੋਲੂਸ਼ਨ ਨਹੀਂ ਕਿ ਲੱਭਦੀ ਸਰਕਾਰ ਜੀ ਉਹਨਾਂ ਦੇ ਮਸਲੇ ਦੇ ਹੱਲ ਨਹੀਂ ਚਾਰੇ ਹਾਈ ਨਹੀਂ ਮਸਲੇ ਦੇ ਹੱਲ ਲਈ ਯਾਰ ਹੈ ਵੀ ਹੈ ਜਿਹੜੇ ਨਜਾਇਜ਼ ਫੜੇ ਆ ਜੇ ਕਿਸੇ ਨੇ ਕੋਈ ਆਪਣਾ ਹੱਕ ਮੰਗਣਾ ਹੈ ਜੇ ਪਾਣੀ ਸ਼ੁੱਧ ਪੀਣ ਵਾਲਾ ਮੰਗਣਾ ਹੈ ਕਿਸੇ ਨੇ ਉਹਨੂੰ ਜੇਲ੍ਹ ਤੇ ਫਿਰ ਤਾਂ ਉਹਦੇ ਵਾਸਤੇ ਤਾਂ ਆਪਾਂ ਨਹੀਂ ਕਰ ਹੀ ਸਕਦੇ ਇਹਨੇ ਕੁਝ ਵੀ ਨਜਾਇਜ਼ ਫੜ ਕੇ ਅੰਦਰ ਕਰਿਆ ਜਿਹੜੇ ਆਪਦਾ ਹੱਕ ਵੀ ਨਹੀਂ ਮੰਗ ਸਕਦੇ ਆਪਾਂ ਜਿਹੜਾ ਸੀਵਰੇਜ ਦਾ ਪਾਣੀ ਪਿੰਡ ਦੇ ਵਿੱਚ ਦੀ ਕੱਢ ਰਿਹਾ ਧੰਦਾ ਪਾਣੀ ਪੀਣ ਨੂੰ ਮਿਲੂਗਾ ਲੋਕਾਂ ਨੂੰ ਇੱਕ ਸਿੱਧੀ ਗਲੀ ਆਉਣੀ ਹੈ ਸਿੱਧੀ ਲੈਨ ਆ ਰਹੀ ਹੈ ਪਾਈਪ ਲਾਈਨ ਸਿੱਧੀ ਉਹ ਸਿੱਧੀ ਠੀਕ ਹੈ ਕਿ ਜਿਹੜੀ ਪੰਜ ਛੇ ਹਲ ਪੈਣਗੇ ਉਹ ਠੀਕ ਹੈ ਇਸ ਕਰਕੇ ਉਹ ਤੋਖਾਣੇ ਵਾਲਾ ਮਸਲਾ ਜਾਨ ਬੁੱਢ ਕੇ ਸੁਖਵੀਰ ਸਿੰਘ ਮੈਸਰ ਕੰਨਾ ਐਮ ਐਲ ਏ ਨੇ ਆਦੀ ਗੂ ਮਾਰੇ ਸਭ ਕੁਛ ਹੋ ਕਰ ਰਿਹਾ ਹੈ ਮੇਰੇ ਬੀਤੀ ਕੀ ਨਾਮ ਹੈ ਮੇਰਾ ਨਾਮ ਗੁਰਦੀਪ ਸਿੰਘ ਮੈਂਬਰ ਕਰਦਾ ਜੀ ਕੀ ਜਦੋਂ ਭਾਤੀ ਕਿਸਾਨ ਜਿਹੜੇ ਨੇ ਇੱਕ ਤਾਂ ਸਿੱਧੂ ਪਰਜਾ ਸੇ ਬੰਦੇ ਜੀ ਕੀ ਗੱਲ ਹੋਈ ਅੱਜ ਜਿਹੜੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਇਹ ਗ੍ਰਿਫਤਾਰੀਆਂ ਸਾਡੀਆਂ ਕੰਟੀਨਿਊ ਚੱਲ ਰਹੀਆਂ ਜਿਹੜਾ ਧਸੋਖਾਨੇ ਵਾਲਾ ਮਸਲਾ ਹੈ ਉਸ ਮਸਲੇ ਤੇ ਜਿਹੜਾ ਸੀਵਰੇਜ ਪਿੰਡ ਦੇ ਵਿੱਚ ਦੀ ਨੰਘਾ ਰਹੇ ਆ ਉਸ ਮਸਲੇ ਤੇ ਸਾਡੇ ਕਿਸਾਨ ਜਿਹੜੇ ਹਰਾਸਤ ਚ ਹੈ 104 700 ਦੇ ਕਰੀਬ ਸੀਗੇ ਅੱਜ ਹੋਰ ਕਿਸਾਨ ਗਏ ਆ ਅੱਜ ਫਟੇਗੜ ਸਾਹਿਬ ਤੇ ਪਟਿਆਲਾ ਵੱਲੋਂ ਗਏ ਆ ਪਟਿਆਲੇ ਵਾਲਿਆਂ ਦੀ ਬੱਸ ਖਰਾਬ ਹੋ ਗਈ ਸੀ ਰਸਤੇ 'ਚ ਉਹ ਆ ਰਹੇ ਆ ਜਦੋਂ ਮੰਗਰੋ ਕੀ ਫੈਰਮਾਨਾ ਜੇ ਪਹਿਲਾਂ ਵੀ ਦੱਸਿਆ ਕਰੋ ਕੁਛ ਆ ਇਕੱਲੇ ਪਤਾ ਕਰਾਉਣੀ ਆ ਯਾਰ ਨਹੀਂ ਜਾਣਾ ਆ ਆ ਯਾਰ ਛਿੱਟੇ ਖਲ ਬਣਾਇਆ ਆ ਯਾਰ ਆ ਯਾਰ ਜਣਾ ਰਹੀ ਜੀ ਕਿਹੜਾ ਕੇ ਕੀ ਗੱਲ ਹੋਈ ਅੱਜ ਅੱਜ ਬਾਜੀ ਸਾਨੂੰ ਦੁਬਾਰਾ ਸੇਰਗਿਫਤਾਰ ਕੀਤਾ ਗਿਆ ਸੋਸ ਪਘੋੜਾ ਹੋ ਗਿਆ ਖੁਦ ਆਪ ਨਾਲੇ ਤਾਂ ਇਤਰਾਇਆਂ ਕਰਦੀ ਆ ਜਿਹੜੇ ਗ੍ਰਿਫਤਾਰ ਕਰਦੀ ਆ ਕੱਲ ਸਾਨੂੰ ਗ੍ਰਿਫਤਾਰ ਕਰਕੇ ਰਾਤ ਨੂੰ ਸਾਨੂੰ ਕੋਸੇ ਚੱਟਿਆ ਹੀ ਜਿਵੇਂ ਪਸ਼ੂ ਛੱਡਦੇ ਹੁੰਦੇ ਆ ਅੱਜ ਅਸੀਂ ਦੁਬਾਰੇ ਫਿਰ ਗ੍ਰਿਫਤਾਰੀਆਂ ਦੇਣਾ ਆ ਅੱਜ ਅਸੀਂ ਪਰ ਪੱਕਾ ਜੇਲ੍ਹ ਜਾਵਾਂਗੇ ਜਿਨ੍ਹਾਂ ਦੇ ਕਹਾਨੂੰ ਜੇਲ੍ਹ ਦੇ ਵਿੱਚ ਨਹੀਂ ਜਾਂਦੇ ਬਸ ਅਸੀਂ ਥੱਲੇ ਨਹੀਂ ਉਤਰਦੇ ਹੈਗੇ ਕੱਲ ਸਾਨੂੰ ਖਾਣਾ ਖਵਾਉਣ ਦੇ ਬਹਾਨੇ ਥੱਲੇ ਦਾ ਸਾਡੇ ਮਜ਼ਾਇਆ ਸਾਡੇ ਬੈਗ ਛੁੱਟ ਕੇ ਭੱਜਿਆ ਹੀ ਤੇ ਸਾਡਾ ਸਾਰਾ ਸਮਾਨ ਚੋਰੀ ਹੋ ਗਿਆ ਕਿੱਥੋਂ ਦੀ ਘਟਣਾ ਹੈ ਜੀ ਇਹ ਸਾਨੂੰ ਇੱਥੋਂ ਲੈ ਕੇ ਗਏ ਨੇ ਸ਼ਾਹਰ थाना ਮਠੰਡੇ ਤੋਂ ਮਸਤਮਾਨਾ ਦੀ ਜੀ ਮਸਤਮਾਨਾ ਦੀ ਅੱਜ ਕਿੰਨੇ ਬੰਦੇ ਆ ਅੱਜ ਜੀਵੰਤਿਆ ਜੀ